ਆਪਣਾ ਨਾਮ ਦੱਸੋ।
ਮੇਰਾ ਨਾਮ ਟਿੰਕੂ ਭਾਈ।
ਸਰ, ਜਿਹੜੀ ਬਰਸਾਤ ਹੋ ਰਹੀ ਹੈ, ਕਿੱਦਾਂ ਦਾ ਮੌਸਮ?
ਬਰਸਾਤ ਸਵੇਰ ਦੀ 3 ਵਜੇ ਬਰਸਾਤ ਪੈਣੀ ਹੈ ਜੀ। ਮੌਸਮ ਤੇ ਇਦਾਂ ਦਾ ਵਾ, ਜਿਹੜੀ ਗਲੀ ਮੌਸਮ ਹੋ ਗਿਆ ਤਾਂ ਪੂਰਾ ਗਲੇ ਗੁਲੇ ਬੱਚਿਆਂ ਦੇ ਬਹੁਤ ਖਰਾਬ ਆ। ਉਹਦੇ ਕਰਕੇ ਜਿਹੜਾ ਕਿ ਡਾਕਟਰ ਡੁਕਟਰ ਕੋਲ ਜਿਹੜੇ ਲੋਕੀ ਬੱਚੇ ਜਾਂਦੇ ਲੈ ਕੇ, ਮੌਸਮ ਨਾਲ ਬਹੁਤ ਫਰਕ ਪਏਗਾ।
ਸਰ, ਗਰਮੀ ਆ ਗਈ ਸੀ ਫਿਰ ਲੱਗਦਾ ਨਹੀਂ
ਗਰਮੀ ਧੁੱਪਾਂ ਤੇ ਐ ਲੱਗੀਆਂ ਜਿੱਦਾਂ ਦੀਆਂ ਬਾਵੇਂ ਟੀ-ਸ਼ਰਟਾਂ ਪੈ ਗਈਆਂ ਸੀ ਮਾੜੇ ਪਹਿਲਾਂ, ਹੁਣ ਲੋਕਾਂ ਦੀ ਇਹ ਲੋਈਆਂ ਲੂਈਆਂ ਜਿਹੜਾ ਕੱਢ ਲੈਣਗੇ।
ਰਾਹਤ ਮਿਲੇਗੀ?
ਰਾਹਤ ਮਿਲੇਗੀ ਪੂਰੀ ਪੂਰੀ।
ਕਿਸਾਨਾਂ ਨੂੰ ਵੀ ਫਾਇਦਾ ਹੋਏਗਾ?
ਕਿਸਾਨਾਂ ਨੂੰ ਇਹ ਪੂਰਾ ਪੂਰਾ ਫਾਇਦਾ ਹੋਏਗਾ ਜੀ, ਜ਼ਿਮੀਂਦਾਰ ਮਤਲਬ ਮੰਨ ਲਓ ਪੂਰਾ ਫਾਇਦਾ ਹੋਏਗਾ ਮਹਾਰਾਜ।
ਲੱਗਦਾ ਨਹੀਂ ਫਰਵਰੀ ਦੇ ਮਹੀਨੇ ਗਰਮੀ ਆ ਗਈ ਸੀ?
ਲੱਗਦਾ ਤੇ ਪੂਰਾ ਗਰਮੀ ਸੀ, ਹੁਣ ਵੇਖੋ ਮੌਸਮ ਪੂਰਾ ਹੋਇਆ ਪਾ ਵਾ, ਕੋਟੀਆਂ ਪਾ ਕੇ ਆਏ ਨੇ ਮਹਾਰਾਜ।
ਰਾਹਤ ਮਿਲੀ ਫਿਰ?
ਰਾਹਤ ਮਿਲੀ ਥੋੜੀ ਥੋੜੀ।
ਬਹੁਤ ਵਧੀਆ ਵਾ, ਜਿੱਦਾਂ ਮਰਜ਼ੀ ਇਹ ਬੰਦਾ ਕੋਟੀ ਕਾਟੀ ਪਾ ਕੇ ਬੰਦਾ ਅੰਦਰ ਵੜ ਜਾਂਦਾ ਵਾ ਜਿੱਦਾਂ ਮਰਜ਼ੀ। ਗਰਮੀਆਂ ਤੇ ਇਹ ਹੁੰਦਾ ਵਾ ਕਿ ਬੰਦਾ ਬੱਤੀ ਚੱਲ ਜਾਂਦੀ ਆ ਤੇ ਗਰਮੀਆਂ ਮੁੜ ਕੇ ਬੰਦਾ ਬਾਹਰ ਨਿਕਲਦਾ ਵਾ।
ਫਰਵਰੀ ਦੇ ਮਹੀਨੇ ਗਰਮੀ ਪੈਣ ਲੱਗ ਪਈ ਸੀ, ਲੋਕਾਂ ਨੇ ਸਵੈਟਰ ਵੀ ਲਾ ਲਏ।
ਤੇ ਮਹਾਰਾਜ ਨੇ ਫੇਰ ਪਵਾਤੇ ਕਿ ਨਹੀਂ? ਇਹ ਵੀ ਨਾ ਮਹਾਰਾਜ ਨੇ ਫੇਰ ਪਵਾਤੇ।
ਰਾਹਤ ਮਿਲ ਗਈ?
ਬਹੁਤ ਵਧੀਆ। ਜਿਹੜੇ ਬੱਚਿਆਂ ਲੋਕਾਂ ਦੇ ਗਲੇ ਖਰਾਬ, ਜਿੱਦਾਂ ਕੋਈ ਬਿਮਾਰ ਪੈਂਦੇ ਪਏ ਆ, ਜੋ ਡਾਕਟਰਾਂ ਕੋਲ ਪੈਸੇ ਖਰਚਦੇ, ਉਹ ਮਹਾਰਾਜ ਨੇ ਆਪੇ ਹੀ ਠੀਕ ਕਰਤਾ।